ਇਹ ਲੈਸ ਆਪਾਂ ਸਿੱਧੀ ਉੱਤੇ ਰੱਖ ਕੇ ਨਹੀਂ ਲਾਉਣੀ, ਇਹਦੀਆਂ ਆਪਾਂ ਕਲੀਆਂ ਪਾਵਾਂਗੇ, ਗੁੰਮ ਕਰਕੇ ਲੈਸ ਲਾਉਣੀ ਹੈ। ਕਿ ਇਹਦੇ ਨਾਲ ਕੀ ਹੈ, ਬਾਅਦ ਦੇ ਵਿੱਚ ਨਾ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਸੂਟ ਪਾਉਣੇ ਆ ਨਾ ਤਾਂ ਉਦੋਂ ਲੈਸ ਕਈ ਕਈ ਵਾਰੀ ਇੱਧਰ ਹੋ ਜਾਂਦਾ ਕੱਪੜਾ ਇਸ ਤਰ੍ਹਾਂ, ਤੇ ਕੋਈ ਵਲ ਨਹੀਂ ਪੈਂਦਾ ਕਿਤੇ ਵੀ। ਆ ਦੇਖੋ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਆਪਾਂ ਲੈਸ ਦੀਆਂ ਕਲੀਆਂ ਕਿਵੇਂ ਪਾਉਣੀਆਂ ਕਮੀਜ਼ ਦੇ ਉੱਤੇ, ਠੀਕ ਹੈ। ਇਹ ਲੈਸ ਆਪਾਂ ਸਿੱਧੀ ਉੱਤੇ ਰੱਖ ਕੇ ਨਹੀਂ ਲਾਉਣੀ, ਇਹਦੀਆਂ ਆਪਾਂ ਕਲੀਆਂ ਪਾਵਾਂਗੇ, ਗੁੰਮ ਕਰਕੇ ਲੈਸ ਲਾਉਣੀ ਹੈ। ਤੇ ਸਭ ਤੋਂ ਪਹਿਲਾਂ ਕੀ ਕਰਨਾ, ਜਦੋਂ ਆਪਾਂ ਸੂਟ ਨੂੰ ਕਟਿੰਗ ਕਰਨਾ, ਠੀਕ ਹੈ, ਕਲੀਆਂ ਪਾਉਣ ਤੋਂ ਪਹਿਲਾਂ ਵੀ ਕਟਿੰਗ ਕਰ ਸਕਦੇ ਹਾਂ ਤੇ ਬਾਅਦ ਦੇ ਵਿੱਚ ਵੀ ਕਟਿੰਗ ਕਰ ਸਕਦੇ ਹਾਂ, ਠੀਕ ਹੈ। ਤੇ ਪਹਿਲਾਂ ਕੀ ਕਰਨਾ, ਜਦੋਂ ਆਪਾਂ ਸੂਟ ਨੂੰ ਪਹਿਲਾਂ ਕੱਟਣਾ ਤਾਂ ਉਹਦੇ ਵਾਸਤੇ ਇੱਥੋਂ ਅੱਧਾ ਇੰਚ ਵੱਧ ਰੱਖ ਕੇ ਫਿਰ ਉਸ ਤੋਂ ਬਾਅਦ ਸੂਟ ਦੀ ਕਟਿੰਗ ਕਰਨੀ ਹੈ, ਠੀਕ ਹੈ। ਆ ਵੇਖੋ, ਪਹਿਲਾਂ ਆਪਾਂ ਅੱਧਾ ਇੰਚ ਐਕਸਟਰਾ ਕੱਪੜਾ ਲੈਣਾ, ਉਸ ਤੋਂ ਬਾਅਦ ਹੀ ਕਟਿੰਗ ਕਰਨੀ ਹੈ ਸੂਟ ਦੀ, ਠੀਕ ਹੈ। ਇਹ ਹੁਣ ਆਪਾਂ ਕਲੀਆਂ ਦੇ ਵਿੱਚ ਕੱਪੜਾ ਆਊਗਾ ਜਿਹੜਾ ਆਪਾਂ ਅੱਧਾ ਰੱਖਿਆ, ਠੀਕ ਹੈ। ਇਹ ਤੇ ਜੇ ਹੁਣ ਤੁਸੀਂ ਬਾਅਦ ਦੇ ਵਿੱਚ ਕਟਿੰਗ ਕਰਨੀ ਹੈ ਤਾਂ ਪਹਿਲਾਂ ਕਲੀਆਂ ਪਾ ਕੇ ਉਸ ਤੋਂ ਬਾਅਦ ਵੀ ਸੂਟ ਦੀ ਕਟਿੰਗ ਕਰ ਸਕਦੇ ਹੋ। ਤੇ ਮੈਂ ਪਹਿਲਾਂ ਕਟਿੰਗ ਕਰ ਲਈ ਸੀਗੀ ਤੇ ਕੱਪੜਾ ਕਲੀਆਂ ਵਾਸਤੇ ਪਹਿਲਾਂ ਹੀ ਐਕਸਟਰਾ ਇਸ ਤਰੀਕੇ ਨਾਲ ਰੱਖ ਲਿਆ ਸੀ, ਠੀਕ ਹੈ। ਇਸ ਤਰੀਕੇ ਨਾਲ ਰੱਖ ਲੈਣਾ ਤੇ ਇੱਥੋਂ ਕਰੀਜ ਬਣਾ ਲੈਣੀ ਹੈ ਪ੍ਰੈਸ ਦੇ ਨਾਲ। ਇਹਦੇ ਵਿੱਚ ਆਪਾਂ ਨੂੰ ਲੈਸ ਲਾਉਣ ਲੱਗੇ ਨਾ ਆਸਾਨੀ ਹੋ ਜਾਂਦੀ ਹੈ ਜਦੋਂ ਆਪਾਂ ਇਸ ਤਰੀਕੇ ਨਾਲ ਪ੍ਰੈਸ ਨਾਲ ਕਰੀਜ ਬਣਾ ਲੈਂਦੇ ਹਾਂ, ਠੀਕ ਹੈ। ਤੇ ਇੱਥੇ ਕੱਟ ਲਾ ਲੈਣੇ ਆ ਦੋਨੇ ਪਾਸੇ ਤੇ ਫਿਰ ਆਪਾਂ ਇਹਨੂੰ ਸਿੱਧਾ ਕਰ ਲੈਣਾ ਇਸ ਤਰੀਕੇ ਨਾਲ। ਤੇ ਪਹਿਲਾਂ ਹੁਣ ਕਲੀਆਂ ਪਾਉਣੀਆਂ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਰੱਖ ਲੈਣਾ ਤੇ ਇੱਥੋਂ ਸਾਢੇ ਅੱਠ ਦਾ ਗੈਪ ਰੱਖਿਆ ਦੋਨੇ ਪਾਸਿਆਂ ਤੇ, ਠੀਕ ਹੈ, ਇਸ ਤਰੀਕੇ ਨਾਲ। ਆ ਦੇਖੋ, ਇਸ ਤਰੀਕੇ ਨਾਲ। ਹੁਣ ਕਮੀਜ਼ ਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਿਆ ਸੀ ਸਿੱਧਾ ਕਰਕੇ, ਠੀਕ ਹੈ। ਤੇ ਹੁਣ ਜਿਹੜੀਆਂ ਲੈਸ ਹੈ, ਠੀਕ ਹੈ, ਇਹਨੂੰ ਕਿਵੇਂ ਰੱਖਣਾ, ਹੁਣ ਦੇਖੋ ਕਲੀਆਂ ਪਾਉਣੀਆਂ ਜਦੋਂ ਆਪਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਪਾਉਣੀ ਹੈ। ਜਿਹੜੀ ਲੈਸ ਹੈ, ਲੈਸ ਦਾ ਬਾਹਰਲੇ ਪਾਸੇ ਨੂੰ ਮੂੰਹ ਰੱਖਣਾ, ਠੀਕ ਹੈ। ਇਸ ਤਰੀਕੇ ਨਾਲ ਕਲੀਆਂ ਪਾਉਣੀਆਂ, ਆਪਾਂ ਅੰਦਰ ਨੂੰ ਮੂੰਹ ਨਹੀਂ ਕਰਕੇ ਪਾਉਣਾ, ਠੀਕ ਹੈ। ਬਾਹਰਲੀ ਸਾਈਡ ਨੂੰ ਮੂੰਹ ਰੱਖਣਾ ਕਲੀਆਂ ਦਾ, ਠੀਕ ਹੈ। ਤੇ ਲੈਸ ਨੂੰ ਕਿਵੇਂ ਕਰਨਾ, ਹੁਣ ਆਪਾਂ ਇਸ ਤਰੀਕੇ ਨਾਲ ਲਾਉਣੀ ਹੈ ਤੇ ਤੁਸੀਂ ਸਿੱਧਾ ਕਰਕੇ ਨਾ ਇਸ ਤਰੀਕੇ ਨਾਲ ਰੱਖ ਲੈਣਾ ਲੈਸ ਨੂੰ, ਠੀਕ ਹੈ। ਹੁਣ ਇਹ ਜਿਹੜਾ ਸਿੱਧਾ ਪਾਸਾ ਉਹਨੂੰ ਥੱਲੇ ਕਰ ਲੈਣਾ ਤੇ ਪੁੱਠਾ ਪਾਸਾ ਲੈਸ ਦਾ ਉਹਨੂੰ ਉੱਤੇ ਕਰ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਰੱਖ ਲੈਣਾ। ਤੇ ਜਿੰਨੀ ਕੁ ਲੈਸ ਦਿਖਾਉਣੀ ਹੈ ਤੁਸੀਂ, ਜਿਵੇਂ ਇੱਥੋਂ ਜਿੰਨੀ ਵੀ ਲੈਸ ਦਿਖਾਉਣੀ ਹੈ ਇੰਨੀ ਕੁ ਸਾਰੀ ਦਿਖਾਉਣੀ ਹੈ ਤਾਂ ਸਾਰੀ ਵੀ ਦਿਖਾ ਸਕਦੇ ਹੋ, ਜੇ ਇੰਨੀ ਦਿਖਾਉਣੀ ਹੈ ਤਾਂ ਇੰਨੀ, ਠੀਕ ਹੈ। ਜੇ ਤੁਸੀਂ ਸਿਰਫ ਇੰਨੀ ਹੀ ਦਿਖਾਉਣੀ ਹੈ ਤਾਂ ਇੱਥੋਂ ਵੀ ਦਿਖਾ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਲੈਸ ਆਪਾਂ ਇੱਥੋਂ ਤੱਕ ਦਿਖਾਉਣੀ ਹੈ, ਜਿੱਥੇ ਆਹ ਵਾਲੀ ਲਾਈਨ ਬਣੀ ਹੈ ਨਾ, ਇੱਥੋਂ ਤੱਕ ਦਿਖਾਉਣੀ ਹੈ। ਤੇ ਇੱਥੇ ਆਪਾਂ ਸਿਉਣ ਲਾ ਦੇਣੀ ਹੈ ਵਿੱਚ ਵਿੱਚ ਕਰਕੇ, ਠੀਕ ਹੈ, ਇਸ ਤਰ੍ਹਾਂ। ਪਹਿਲਾਂ ਲੈਸ ਦਾ ਮੂੰਹ ਅੰਦਰਲੇ ਪਾਸੇ ਕਰਕੇ ਪੁੱਠੀ ਪੁੱਠੀ ਕਰਕੇ ਲੈਸ ਰੱਖ ਲੈਣੀ ਹੈ, ਠੀਕ ਹੈ, ਇਸ ਤਰੀਕੇ ਨਾਲ, ਤੇ ਉੱਤੇ ਸਿਉਣ ਲਾ ਦੇਣੀ ਹੈ। ਇਹ ਜਿਹੜੀ ਕਰੀਜ਼ ਬਣੀ ਹੈ ਬਿਲਕੁਲ ਉੱਤੇ ਕਰਕੇ ਫੇਰ ਲਿਆਉਣੀ ਹੈ ਸਿਉਣ। ਇਸ ਤਰ੍ਹਾਂ ਕਰਕੇ ਨਾਲ ਨਾਲ ਲਾ ਦੇਣੀ ਹੈ ਸਿਉਣ ਬਿਲਕੁਲ, ਠੀਕ ਹੈ, ਇਸ ਤਰੀਕੇ ਨਾਲ।
ਇਹ ਲੈਸ ਆਪਾਂ ਸਾਰੀ ਧੁਰ ਤੱਕ ਲਾਉਣੀ ਹੈ, ਠੀਕ ਹੈ। ਹੁਣ ਦੇਖੋ ਇਸ ਤਰ੍ਹਾਂ ਦੋਨੇ ਪਾਸਿਆਂ ਤੇ ਲੈਸ ਲਾ ਲੈਣੀ ਹੈ, ਠੀਕ ਹੈ। ਦੇਖੋ ਦੋਨਾਂ ਪਾਸਿਆਂ ਤੇ ਮੈਂ ਇਸ ਤਰ੍ਹਾਂ ਲੈਸ ਲਾ ਲਈ ਸੀਗੀ। ਤੇ ਹੁਣ ਦੇਖੋ ਕੀ ਕਰਨਾ ਆਪਾਂ, ਹੁਣ ਇਹਨੂੰ ਇਸ ਤਰ੍ਹਾਂ ਕਰਨਾ, ਲੈਸ ਨੂੰ ਪੁੱਠਾ ਕਰ ਦੇਣਾ ਇਸ ਤਰੀਕੇ ਨਾਲ, ਠੀਕ ਹੈ। ਹੁਣ ਜਦੋਂ ਆਪਾਂ ਚੱਕ ਕੇ ਇਹਨੂੰ ਇਸ ਤਰੀਕੇ ਨਾਲ ਰੱਖਾਂਗੇ ਤਾਂ ਲੈਸ ਨਾ ਇਹ ਸਿੱਧੀ ਹੋ ਜਾਊਗੀ, ਦੇਖੋ ਇਸ ਤਰੀਕੇ ਨਾਲ, ਠੀਕ ਹੈ। ਇਸ ਤਰ੍ਹਾਂ ਲਾ ਦੇਣੀ ਹੈ ਤੇ ਇੱਥੇ ਆਪਾਂ ਲਾਉਣੀ ਹੈ ਸਿਉਣ ਇੱਕ ਇੱਕ, ਠੀਕ ਹੈ। ਹੁਣ ਜੇ ਤੁਸੀਂ ਚਾਹੋ ਤਾਂ ਇੱਥੇ ਸਿਉਣ ਲਾ ਵੀ ਸਕਦੇ ਹੋ ਤੇ ਇਹਨੂੰ ਗੁੰਮ ਇਸੇ ਤਰ੍ਹਾਂ ਹੀ ਰੱਖਣਾ ਤੇ ਇਸੇ ਤਰੀਕੇ ਨਾਲ ਹੀ ਰੱਖ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇੱਥੇ ਸਿਉਣ ਲਾਉਣੀ ਉਤਲੇ ਪਾਸੇ ਕਰਕੇ। ਇਹਦੇ ਨਾਲ ਕੀ ਹੈ, ਬਾਅਦ ਦੇ ਵਿੱਚ ਨਾ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਸੂਟ ਪਾਉਣੇ ਆ ਨਾ ਤਾਂ ਉਦੋਂ ਲੈਸ ਕਈ ਸੋ ਕਈ ਵਾਰੀ ਇੱਧਰ ਹੋ ਜਾਂਦਾ ਕੱਪੜਾ ਇਸ ਤਰ੍ਹਾਂ। ਜੇ ਹੁਣ ਆਪਾਂ ਸਿੱਧਾ ਹੀ ਰੱਖਾਂਗੇ ਤਾਂ ਉਹ ਇਸ ਤਰ੍ਹਾਂ ਪ੍ਰੋਬਲਮ ਨਹੀਂ ਆਉਂਦੀ ਗੀ, ਜੇ ਆਪਾਂ ਅੰਦਰਲੇ ਪਾਸੇ ਸਿਉਣ ਲਾਵਾਂਗੇ ਤਾਂ। ਤੇ ਹੁਣ ਆਪਾਂ ਇੱਥੇ ਸਿੱਧਾ ਹੀ ਰੱਖ ਲੈਣਾ ਇਸ ਤਰ੍ਹਾਂ ਕਰਕੇ ਤੇ ਇੱਥੇ ਸਿਉਣ ਲਾ ਦੇਣੀ ਹੈ ਉਤਲੇ ਪਾਸੇ ਇੱਥੇ ਨਾਲ ਨਾਲ ਕਰਕੇ, ਠੀਕ ਹੈ, ਇਸ ਤਰੀਕੇ ਨਾਲ। ਐਂ ਲੈਸ ਲਾ ਲੈਣੀ ਹੈ ਸਾਰੀ ਆਪਾਂ, ਠੀਕ ਹੈ। ਤੇ ਜਮਾ ਇੱਥੇ ਇੱਥੇ ਕਰਕੇ ਸਿਉਣ ਲਾਉਣੀ ਹੈ ਨਾਲ ਨਾਲ, ਠੀਕ ਹੈ। ਇਹਦੇ ਨਾਲ ਸਿਉਣ ਆ ਜਿਹੜੀ ਆ ਦੱਬੀ ਜਾਊਗੀ ਤੇ ਜਿਹੜੇ ਅੰਦਰੋਂ ਸਾਈਡ ਤੋਂ ਜਿਹੜਾ ਕੱਪੜਾ ਹੁਣ ਰਿਹਾ ਹੁੰਦਾ ਅੰਦਰ ਫੋਲਡਿੰਗ ਵਾਸਤੇ ਜਿਹੜਾ ਰਿਹਾ ਤੇ ਉਹ ਇੱਧਰ ਸਾਈਡ ਨੂੰ ਨਹੀਂ ਜਾਂਦਾ, ਠੀਕ ਹੈ। ਉਹ ਇੱਥੇ ਹੀ ਰਹੂਗਾ, ਇੱਕ ਸਾਈਡ ਤੇ ਖੜਾ ਹੀ ਰਹੂਗਾ ਬਸ ਇਹਦੇ ਨਾਲ।
ਹਾਂਜੀ, ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਇਹ ਕਲੀਆਂ ਬਣੀਆਂ, ਠੀਕ ਹੈ। ਇਸ ਤਰੀਕੇ ਨਾਲ ਪਾਉਣੀਆਂ, ਠੀਕ ਹੈ, ਕਲੀਆਂ ਤੁਸੀਂ, ਤੇ ਇਹਦੇ ਨਾਲ ਬਹੁਤ ਸਫਾਈ ਦੇ ਨਾਲ ਪੈਂਦੀਆਂ ਤੇ ਕੋਈ ਵਲ ਨਹੀਂ ਪੈਂਦਾ ਕਿਤੇ ਵੀ। ਆ ਦੇਖੋ। ਹਾਂਜੀ, ਇਸ ਤਰ੍ਹਾਂ ਕਲੀਆਂ ਪਾ ਕੇ ਤੁਸੀਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਦੇਖੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ, ਤੇ ਜੇ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.